ਜਿਵੇਂ ਆਪਾਂ ਅਕਸਰ ਹੀ ਸੁਣਦੇ ਹਾਂ ਕਿ ਇੱਕ ਝੂਠ ਨੂੰ ਛੁਪਾਉਣ ਦੇ ਲਈ ਕਈ ਹੋਰ ਝੂਠ ਬੋਲਣੇ ਪੈਂਦੇ ਆ, ਉਸੇ ਤਰ੍ਹਾਂ ਇੱਕ ਗਲਤ ਕੰਮ ਨੂੰ ਛੁਪਾਉਣ ਦੇ ਲਈ ਕਈ ਹੋਰ ਗਲਤ ਕੰਮ ਕਰਨੇ ਪੈਂਦੇ ਆ ਤੇ ਕਈ ਵਾਰ ਤਾਂ ਐਦਾਂ ਦੇ ਗਲਤ ਕੰਮ ਹੋ ਜਾਂਦੇ ਆ ਜਿਨ੍ਹਾਂ ਦਾ ਪਛਤਾਵਾ ਬੰਦਾ ਜੇ ਸਾਰੀ ਉਮਰ ਵੀ ਕਰੀ ਜਾਂਦਾ ਹੈ ਤਾਂ ਵੀ ਘੱਟ ਹੁੰਦਾ ਹੈ, ਜਾਣੀ ਫਿਰ ਉਹਨਾਂ ਨੂੰ ਠੀਕ ਕਰਨ ਦਾ ਕੋਈ ਵੀ ਰਾਹ ਬੰਦੇ ਦੇ ਕੋਲ ਨਹੀਂ ਹੁੰਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਮਾਸੂਮ ਦੀ ਹੱਤਿਆ ਹੁੰਦੀ ਹੈ ਤੇ ਉਸ ਦੀ ਹੱਤਿਆ ਦੇ ਪਿੱਛੇ ਜੋ ਕਹਾਣੀ ਨਿਕਲ ਕੇ ਆਉਂਦੀ ਹੈ, ਜੋ ਰਾਜ ਖੁੱਲ੍ਹਦਾ ਹੈ, ਉਸ ਨੂੰ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ ਬਾਂਦਾ, ਇਸ ਦਾ ਪਿੰਡ ਚੌਸੜ ਜੋ ਕਿ ਥਾਣਾ ਬਸੰਡਾ ਦੇ ਅਧੀਨ ਆਉਂਦਾ ਹੈ। ਇਹ ਪਿੰਡ ਦਾ ਰਹਿਣ ਵਾਲਾ ਰਜੇਸ਼ ਕੁਮਾਰ ਕੁਸ਼ਵਾਹਾ ਜੋ ਕਿ ਭਾਗੀਰਥੀ ਡਿਗਰੀ ਕਾਲਜ ਦੇ ਵਿੱਚ ਲੈਕਚਰਾਰ ਸੀ ਤੇ ਇਸ ਦੇ ਪਰਿਵਾਰ ਵਿੱਚ ਇਸ ਦੀ ਪਤਨੀ ਪੁਸ਼ਪਾ ਅਤੇ ਇਸ ਦਾ ਅੱਠ ਸਾਲਾ ਬੇਟਾ ਪ੍ਰਿੰਸ ਸੀ। ਗੱਲ ਹੈ ਉੱਨੀ ਅਕਤੂਬਰ ਦੋ ਹਜ਼ਾਰ ਵੀਹ ਦੀ। ਰਜੇਸ਼ ਕਾਲਜ ਗਿਆ ਹੁੰਦਾ ਹੈ ਤੇ ਜੋ ਪੁਸ਼ਪਾ ਹੁੰਦੀ ਹੈ ਉਹ ਮੰਦਰ ਗਈ ਹੁੰਦੀ ਹੈ। ਜਦੋਂ ਮੰਦਰ ਤੋਂ ਵਾਪਸ ਘਰ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਪ੍ਰਿੰਸ ਕਿਤੇ ਦਿਖਾਈ ਨਹੀਂ ਦੇ ਰਿਹਾ। ਹੁਣ ਉਹ ਪ੍ਰਿੰਸ ਦੀ ਤਲਾਸ਼ ਕਰਦੀ ਹੈ, ਇੱਧਰ ਉੱਧਰ ਸਭ ਕਿਤੇ ਪ੍ਰਿੰਸ ਨੂੰ ਦੇਖਿਆ ਜਾਂਦਾ ਹੈ ਪਰ ਪ੍ਰਿੰਸ ਉਸ ਨੂੰ ਨਹੀਂ ਮਿਲਦਾ। ਤਾਂ ਉਹ ਆਪਣੇ ਦਿਓਰ ਰਕੇਸ਼ ਕੁਸ਼ਵਾਹਾ ਦੇ ਘਰ ਜਾਂਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਤੂੰ ਪ੍ਰਿੰਸ ਤਾਂ ਨਹੀਂ ਦੇਖਿਆ? ਤਾਂ ਉਸਨੇ ਕਿਹਾ ਕਿ ਨਹੀਂ, ਮੈਂ ਪ੍ਰਿੰਸ ਨਹੀਂ ਦੇਖਿਆ। ਹੁਣ ਉਹ ਦੋਨੋਂ ਮਿਲ ਕੇ ਪ੍ਰਿੰਸ ਦੀ ਤਲਾਸ਼ ਕਰਦੇ ਨੇ ਪਰ ਪ੍ਰਿੰਸ ਨਹੀਂ ਮਿਲਦਾ। ਉਸ ਤੋਂ ਬਾਅਦ ਫਿਰ ਪੁਸ਼ਪਾ ਵੱਲੋਂ ਰਜੇਸ਼ ਕੁਸ਼ਵਾਹਾ ਨੂੰ ਜਾਣੀ ਆਪਣੇ ਪਤੀ ਨੂੰ ਕਾਲ ਕੀਤੀ ਜਾਂਦੀ ਹੈ ਕਿ ਪ੍ਰਿੰਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ, ਉਹ ਲਾਪਤਾ ਹੋ ਗਿਆ। ਇਹ ਸੁਣ ਕੇ ਰਜੇਸ਼ ਘਰ ਆਉਂਦਾ ਹੈਗਾ। ਹੁਣ ਇਹ ਸਾਰੇ ਪ੍ਰਿੰਸ ਦੀ ਤਲਾਸ਼ ਕਰਦੇ ਆ ਪਰ ਪ੍ਰਿੰਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਮਾਂ-ਬਾਪ ਬੜੇ ਪਰੇਸ਼ਾਨ ਸੀ ਕਿ ਉਹਨਾਂ ਦਾ ਅੱਠ ਸਾਲਾ ਬੇਟਾ ਗਿਆ ਤਾਂ ਗਿਆ ਕਿੱਥੇ। ਤਲਾਸ਼ ਕਰਦੇ ਕਰਦੇ ਸ਼ਾਮ ਹੋ ਜਾਂਦੀ ਆ, ਤਕਰੀਬਨ ਸ਼ਾਮ ਦੇ ਸੱਤ ਵੱਜ ਜਾਂਦੇ ਆ। ਉਸ ਤੋਂ ਬਾਅਦ ਬਸੰਡਾ ਥਾਣੇ ਦੇ ਵਿੱਚ ਜਾ ਕੇ ਥਾਣਾ ਮੁਖੀ ਨਰਿੰਦਰ ਕੁਮਾਰ ਨੂੰ ਰਿਪੋਰਟ ਲਿਖਾਈ ਜਾਂਦੀ ਹੈ ਕਿ ਸਾਡਾ ਜੋ ਬੇਟਾ ਸੀ ਉਹ ਸਵੇਰੇ ਗਾਇਬ ਹੋ ਗਿਆ, ਪਰ ਅਸੀਂ ਉਸ ਦੀ ਬਹੁਤ ਤਲਾਸ਼ ਕੀਤੀ, ਸਾਨੂੰ ਉਹ ਨਹੀਂ ਮਿਲਿਆ। ਹੁਣ police ਉਹਨਾਂ ਦੀ ਕੰਪਲੇਂਟ ਦਰਜ ਕਰਦੀ ਹੈ। ਕੰਪਲੇਂਟ ਦਰਜ ਕਰਨ ਤੋਂ ਬਾਅਦ ਜੋ ਰਜੇਸ਼ ਹੁੰਦਾ, ਉਸ ਦੀ ਪਤਨੀ ਹੁੰਦੀ ਹੈ, ਰਕੇਸ਼ ਹੁੰਦਾ, ਜਾਣੀ ਇਹ ਸਾਰੇ ਘਰ ਵਾਪਸ ਆ ਜਾਂਦੇ ਨੇ।
ਤਕਰੀਬਨ ਰਾਤ ਦੇ ਦਸ ਵੱਜ ਜਾਂਦੇ ਨੇ, ਕਿਉਂਕਿ ਮਾਤਾ ਪਿਤਾ ਨੂੰ ਨੀਂਦ ਨਹੀਂ ਆ ਰਹੀ ਸੀ। ਨੀਂਦ ਆ ਵੀ ਨਹੀਂ ਸਕਦੀ ਜਿਸ ਦਾ ਬੱਚਾ ਗਾਇਬ ਹੋ ਗਿਆ ਹੋਵੇ। ਤਕਰੀਬਨ ਦਸ ਵਜੇ ਰਜੇਸ਼ ਦੇ ਫੋਨ ਉੱਤੇ ਇੱਕ ਕਾਲ ਆਉਂਦੀ ਹੈ ਤੇ ਅੱਗੋਂ ਇੱਕ ਬੰਦਾ ਬੋਲ ਰਿਹਾ ਸੀ। ਉਹ ਰਜੇਸ਼ ਨੂੰ ਕਹਿੰਦਾ ਹੈ ਕਿ ਮਾਸਟਰ ਜੀ, ਜੇ ਤੁਸੀਂ ਆਪਣੇ ਬੇਟੇ ਦੀ ਸਲਾਮਤੀ ਚਾਹੁੰਦੇ ਹੋ ਤਾਂ ਪੰਜ ਲੱਖ ਰੁਪਏ ਦਾ ਇੰਤਜ਼ਾਮ ਕਰੋ, ਜਾਣੀ ਉਹਨਾਂ ਨੂੰ ਫਿਰੌਤੀ ਚਾਹੀਦੀ ਹੈ, ਨਹੀਂ ਤਾਂ ਫਿਰ ਆਪਣੇ ਬੇਟੇ ਦੀ ਲਾਸ਼ ਦੇਖਣ ਲਈ ਤਿਆਰ ਰਹੋ। ਉਸ ਤੋਂ ਬਾਅਦ ਫੋਨ ਕੱਟ ਜਾਂਦਾ ਹੈ ਤੇ ਹੁਣ ਜੋ ਪ੍ਰਿੰਸ ਦੀ ਮਾਂ ਪੁਸ਼ਪਾ ਸੀ, ਉਹ ਕਹਿੰਦੀ ਹੈ ਕਿ ਮੇਰੇ ਸਾਰੇ ਗਹਿਣੇ ਵੇਚ ਦਿਓ, ਸਭ ਕੁਝ ਵੇਚ ਦਿਓ, ਪੰਜ ਲੱਖ ਰੁਪਏ ਦਾ ਇੰਤਜ਼ਾਮ ਕਰਕੇ ਤੁਸੀਂ ਇਸ ਕਿਡਨੈਪਰ ਨੂੰ ਦੇ ਦਿਓ, ਮੈਨੂੰ ਮੇਰਾ ਬੇਟਾ ਚਾਹੀਦਾ। ਸਾਰੀ ਰਾਤ ਉਹਨਾਂ ਦੀ ਜਾਗਦਿਆਂ ਦੀ ਲੰਘ ਜਾਂਦੀ ਹੈ। ਸਵੇਰ ਹੁੰਦੀ ਹੈ, ਵੀਹ ਅਕਤੂਬਰ ਦੋ ਹਜ਼ਾਰ ਵੀਹ ਦਾ ਦਿਨ ਚੜ੍ਹਦਾ ਹੈ। ਤਾਂ ਜੋ ਰਕੇਸ਼ ਹੁੰਦਾ ਹੈ, ਰਜੇਸ਼ ਦਾ ਭਰਾ, ਉਹ ਨੇੜੇ ਹੀ ਇੱਕ ਸੌ ਕੁ ਮੀਟਰ ਤੇ ਇੱਕ ਤਲਾਬ ਹੁੰਦਾ ਹੈ ਇਸ ਪਿੰਡ ਦੇ ਵਿੱਚ ਇਹਨਾਂ ਦੇ ਘਰ ਤੋਂ, ਤਾਂ ਉੱਥੇ ਜਾਂਦਾ ਹੈ। ਜਾ ਕੇ ਦੇਖਦਾ ਕਿ ਉਸ ਨੂੰ ਪ੍ਰਿੰਸ ਦੀ ਇੱਕ ਚੱਪਲ ਦਿਖਾਈ ਦਿੰਦੀ ਹੈ। ਤਾਂ ਉਸ ਦੇ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਸ਼ਾਇਦ ਪ੍ਰਿੰਸ ਇਸ ਤਲਾਬ ਦੇ ਵਿੱਚ ਨਾ ਡੁੱਬ ਗਿਆ ਹੋਵੇ। ਉਹ ਘਰ ਆਉਂਦਾ ਹੈ ਤੇ ਆਪਣੇ ਭਰਾ ਨੂੰ, ਭਰਜਾਈ ਨੂੰ ਕਹਿੰਦਾ ਕਿ ਮੈਨੂੰ ਲੱਗਦਾ ਹੈ ਕਿ ਪ੍ਰਿੰਸ ਤਲਾਬ ਦੇ ਵਿੱਚ ਨਾ ਡੁੱਬ ਗਿਆ ਹੋਵੇ, ਕਿਉਂਕਿ ਉਸ ਦੀ ਚੱਪਲ ਉੱਥੋਂ ਮੈਨੂੰ ਮਿਲੀ ਹੈ। ਹੁਣ ਸਾਰੇ ਪਰਿਵਾਰ ਵਾਲੇ ਤਲਾਬ ਤੇ ਚਲੇ ਜਾਂਦੇ ਆ ਤੇ ਦੋ ਤੈਰਨ ਵਾਲੇ ਬੰਦਿਆਂ ਨੂੰ ਤਲਾਬ ਦੇ ਵਿੱਚ ਭੇਜਿਆ। ਹੁਣ ਜੋ ਤੈਰਾਕ ਸੀ ਉਹ ਤਲਾਬ ਦੇ ਵਿੱਚ ਛਲਾਂਗ ਲਗਾਉਂਦੇ ਨੇ ਤੇ ਦੇਖਦੇ ਨੇ ਕਿ ਸ਼ਾਇਦ ਕਿਤੇ ਪ੍ਰਿੰਸ ਇਸ ਤਲਾਬ ਦੇ ਵਿੱਚ ਨਾ ਡੁੱਬ ਗਿਆ ਹੋਵੇ, ਸ਼ਾਇਦ ਉਸ ਦਾ ਪੈਰ ਵਗੈਰਾ ਨਾ ਫਿਸਲ ਗਿਆ ਹੋਵੇ ਤੇ ਉਹ ਤਲਾਬ ਦੇ ਵਿੱਚ ਨਾ ਡਿੱਗ ਪਿਆ ਹੋਵੇ। ਪਰ ਪ੍ਰਿੰਸ ਤਲਾਬ ਦੇ ਵਿੱਚੋਂ ਨਹੀਂ ਮਿਲਦਾ। ਉਸ ਦੇ ਨਜ਼ਦੀਕ ਹੀ ਝਾੜੀਆਂ ਹੁੰਦੀਆਂ ਨੇ, ਝਾੜੀਆਂ ਦੇ ਕੋਲ ਪ੍ਰਿੰਸ ਦੀ ਦੂਸਰੀ ਚੱਪਲ ਮਿਲਦੀ ਹੈ। ਤੇ ਹੁਣ ਤਾਂ ਮਾਤਾ ਪਿਤਾ ਆਪਣੇ ਬੇਟੇ ਲਈ, ਆਪਣੇ ਬੇਟੇ ਨੂੰ ਦੇਖਣ ਲਈ, ਆਪਣੇ ਬੇਟੇ ਨੂੰ ਮਿਲਣ ਲਈ ਹੋਰ ਬੇਤਾਬ ਹੋ ਜਾਂਦੇ ਨੇ ਕਿ ਆਖਰ ਸਾਡਾ ਬੇਟਾ ਹੈ ਤਾਂ ਹੈ ਕਿੱਥੇ। ਉਸ ਤੋਂ ਬਾਅਦ ਜਦੋਂ ਝਾੜੀਆਂ ਦੇ ਵਿੱਚ ਦੇਖਿਆ ਜਾਂਦਾ ਹੈ ਤਾਂ ਝਾੜੀਆਂ ਦੇ ਹੇਠਾਂ ਪ੍ਰਿੰਸ ਦੀ ਲਾਸ਼ ਮਿਲਦੀ ਹੈ, ਜਿਸ ਦੇ ਮੂੰਹ ਉੱਪਰ ਟੇਪ ਲੱਗੀ ਹੋਈ ਸੀ ਤੇ ਹੱਥ ਪੈਰ ਜਿਸ ਦੇ ਬੰਨੇ ਹੋਏ ਸੀ। ਤੇ ਪਹਿਲੀ ਨਜ਼ਰ ਦੇ ਵਿੱਚ ਹੀ ਦੇਖਣ ਨੂੰ ਲੱਗ ਰਿਹਾ ਸੀ ਕਿ ਪ੍ਰਿੰਸ ਦਾ ਗਲ ਘੁੱਟ ਕੇ ਇਸ ਦੀ ਹੱਤਿਆ ਕੀਤੀ ਗਈ ਹੈ। police ਨੂੰ ਸੂਚਿਤ ਕੀਤਾ ਜਾਂਦਾ ਹੈ, police ਮੌਕੇ ਤੇ ਆਉਂਦੀ ਹੈ, ਡੀਐਸਪੀ ਸਾਹਿਬ ਵੀ ਮੌਕੇ ਤੇ ਆ ਜਾਂਦੇ ਨੇ। ਪ੍ਰਿੰਸ ਦੀ ਲਾਸ਼ ਨੂੰ police ਨੇ ਕਬਜ਼ੇ ਵਿੱਚ ਲੈਤਾ ਤੇ ਉਸ ਤੋਂ ਬਾਅਦ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ।
police ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਪ੍ਰਿੰਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਤੇ ਸਭ ਤੋਂ ਜ਼ਿਆਦਾ ਸ਼ੱਕ police ਨੂੰ ਪਰਿਵਾਰ ਵਾਲਿਆਂ ਤੇ ਸੀ ਕਿ ਸ਼ਾਇਦ ਪਰਿਵਾਰ ਦੇ ਵਿੱਚੋਂ ਹੀ ਕਿਸੇ ਨੇ ਇਸ ਬੱਚੇ ਦਾ ਕਤਲ ਕੀਤਾ। ਹੁਣ ਪਰਿਵਾਰ ਵਾਲਿਆਂ ਤੋਂ police ਪੁੱਛਗਿੱਛ ਕਰਦੀ ਹੈ ਤਾਂ ਜੋ ਰਜੇਸ਼ ਕੁਸ਼ਵਾਹਾ ਹੁੰਦਾ ਹੈ ਉਹ police ਨੂੰ ਦੱਸਦਾ ਹੈ ਕਿ ਸਾਡੇ ਕੋਲ ਇੱਕ ਫੋਨ ਵੀ ਆਇਆ ਸੀ ਫਿਰੌਤੀ ਦਾ ਕਿ ਪੰਜ ਲੱਖ ਰੁਪਈਆ ਦਿਓ, ਜੇ ਦਓਗੇ ਤਾਂ ਅਸੀਂ ਤੁਹਾਡੇ ਬੱਚੇ ਨੂੰ ਛੱਡ ਦੇਵਾਂਗੇ, ਨਹੀਂ ਇਸ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਤੇ ਸਾਨੂੰ ਉਹਨਾਂ ਨੇ ਇਹ ਗੱਲ ਵੀ ਕਹੀ ਸੀ ਕਿ ਤੁਸੀਂ ਜੇ police ਨੂੰ ਦੱਸਿਆ ਤਾਂ ਸਾਡੇ ਨਾਲੋਂ ਬੁਰਾ ਕੋਈ ਨਹੀਂ ਹੋਵੇਗਾ ਤੇ ਅਸੀਂ ਤੁਹਾਡੇ ਬੱਚੇ ਨੂੰ ਮਾਰ ਦੇਵਾਂਗੇ। ਇਹ ਗੱਲ ਵੀ ਦੱਸੀ ਤੇ ਇਹ ਵੀ ਦੱਸਿਆ ਕਿ ਸਾਨੂੰ ਸ਼ੱਕ ਹੈ ਕਿ ਰਜੇਸ਼ ਦਾ ਜੋ ਭਰਾ ਸੀ ਜਤਿੰਦਰ ਤੇ ਉਸ ਦੀ ਪਤਨੀ ਸਤਰੂਪਾ, ਕਿ ਇਹਨਾਂ ਨੇ ਸ਼ਾਇਦ ਕੁਝ ਕੀਤਾ ਹੈ, ਸਾਡੇ ਬੱਚੇ ਦੇ ਕਤਲ ਪਿੱਛੇ ਇਹਨਾਂ ਦਾ ਹੱਥ ਹੋ ਸਕਦਾ ਹੈ। ਜਤਿੰਦਰ ਕੁਸ਼ਵਾਹਾ ਦਾ ਘਰ ਰਜੇਸ਼ ਕੁਸ਼ਵਾਹਾ ਦੇ ਘਰ ਤੋਂ ਤਿੰਨ ਚਾਰ ਘਰ ਛੱਡ ਕੇ ਨਾਲ ਹੀ ਸੀ। ਉਸ ਤੋਂ ਬਾਅਦ police ਜਤਿੰਦਰ ਕੁਸ਼ਵਾਹਾ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਪਰ ਜਤਿੰਦਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਮੈਂ ਤਾਂ ਉੱਨੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਸਵੇਰੇ ਸੱਤ ਵਜੇ ਹੀ ਆਪਣੇ ਖੇਤ ਗਿਆ ਸੀ ਪਾਣੀ ਲਗਾਉਣ ਲਈ ਤੇ ਮੈਨੂੰ ਬਾਰਾਂ ਇੱਕ ਵਜੇ ਮੇਰੀ ਪਤਨੀ ਸਤਰੂਪਾ ਦਾ ਫੋਨ ਆਇਆ ਕਿ ਪ੍ਰਿੰਸ ਗਾਇਬ ਹੋ ਗਿਆ, ਲਾਪਤਾ ਹੋ ਗਿਆ, ਤੇ ਮੈਂ ਉਸੇ ਵਕਤ ਘਰ ਆਇਆ ਤੇ ਉਸ ਤੋਂ ਬਾਅਦ ਮੈਂ ਪ੍ਰਿੰਸ ਦੀ ਇਹਨਾਂ ਦੇ ਪਰਿਵਾਰ ਨਾਲ ਮਿਲ ਕੇ ਤਲਾਸ਼ ਵੀ ਕੀਤੀ ਹੈ। ਜਾਣੀ ਇਹ ਗੱਲਾਂ ਤੋਂ police ਨੂੰ ਲੱਗਿਆ ਕਿ ਜੋ ਜਤਿੰਦਰ ਆ ਉਹ ਸਹੀ ਕਹਿ ਰਿਹਾ। ਉਸ ਦੇ ਗੱਲ ਕਰਨ ਦੇ ਤਰੀਕੇ ਤੋਂ police ਨੂੰ ਲੱਗ ਰਿਹਾ ਸੀ ਕਿ ਇਹ ਬੰਦਾ ਝੂਠ ਨਹੀਂ ਬੋਲ ਰਿਹਾ। ਉਸ ਤੋਂ ਬਾਅਦ ਹੁਣ ਸਤਰੂਪਾ ਤੋਂ police ਪੁੱਛਗਿੱਛ ਕਰਦੀ ਹੈ ਤਾਂ ਜਦੋਂ ਸਤਰੂਪਾ ਨੂੰ ਬੁਲਾਇਆ ਜਾਂਦਾ ਹੈ ਤਾਂ ਉਸ ਦੀ ਜ਼ੁਬਾਨ ਵੀ ਲੜਖੜਾ ਰਹੀ ਸੀ ਤੇ ਉਸ ਦੇ ਹੋਸ਼ ਵੀ ਉੱਡ ਗਏ ਸੀ। police ਨੂੰ ਪਹਿਲੀ ਨਜ਼ਰ ਵਿੱਚ ਹੀ ਲੱਗਿਆ ਕਿ ਜ਼ਰੂਰ ਇਸ ਔਰਤ ਨੇ ਹੀ ਕੁਝ ਕੀਤਾ ਹੈ, ਇਸ ਕਤਲ ਦੇ ਪਿੱਛੇ ਇਸ ਦਾ ਹੀ ਹੱਥ ਲੱਗਦਾ। ਹੁਣ police ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਸਤਰੂਪਾ ਜੋ police ਦੇ ਸਵਾਲ ਸੀ ਉਹਨਾਂ ਦੇ ਸਹੀ ਸਹੀ ਜਵਾਬ ਨਹੀਂ ਦੇ ਰਹੀ ਸੀ, ਜਾਣੀ ਜਵਾਬਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਜਦੋਂ ਹੁਣ ਫਿਰ police ਸਖਤੀ ਤੇ ਆਉਂਦੀ ਹੈ ਤੇ ਫਿਰ ਸਤਰੂਪਾ ਰਾਜ ਉਗਲਦੀ ਹੈ। police ਇੱਧਰ ਸਤਰੂਪਾ ਤੋਂ ਪੁੱਛਗਿੱਛ ਕਰ ਰਹੀ ਸੀ ਤੇ ਜੋ ਫੋਨ ਰਜੇਸ਼ ਕੁਸ਼ਵਾਹਾ ਨੂੰ ਆਇਆ ਸੀ ਉਸ ਦੀ ਵੀ ਜਾਂਚ ਕਰ ਰਹੀ ਸੀ। ਤਾਂ ਪਤਾ ਲੱਗਦਾ police ਨੂੰ ਕਿ ਇਹ ਜੋ ਨੰਬਰ ਹੈ ਇਹ ਬਸੰਡਾ ਦੇ ਰਹਿਣ ਵਾਲੇ ਛੋਟਾ ਗੁਪਤਾ ਦਾ, ਤੇ ਇੱਧਰ ਹੁਣ ਸਤਰੂਪਾ ਰਾਜ ਉਗਲਦੀ ਹੈ। ਉਹ ਦੱਸਦੀ ਹੈ ਕਿ ਮੇਰਾ ਮੇਰੇ ਪਤੀ ਦੇ ਨਾਲ ਤਕਰੀਬਨ ਸੱਤ ਅੱਠ ਸਾਲ ਪਹਿਲਾਂ ਵਿਆਹ ਹੋਇਆ ਤੇ ਸਾਡੇ ਘਰ ਦੋ ਬੇਟੀਆਂ ਦਾ ਜਨਮ ਹੋਇਆ।
ਉਸ ਤੋਂ ਬਾਅਦ ਮੇਰੇ ਪਤੀ ਦਾ ਇੰਟਰਸਟ ਮੇਰੇ ਵਿੱਚੋਂ ਘਟ ਗਿਆ। ਉਹ ਮੈਨੂੰ ਪਤੀ ਵਾਲਾ ਪਿਆਰ ਨਹੀਂ ਦੇ ਰਿਹਾ ਸੀ ਤੇ ਮੈਨੂੰ ਇਗਨੋਰ ਕਰ ਰਿਹਾ ਸੀ। ਉਸ ਤੋਂ ਬਾਅਦ ਮੇਰੀ ਮੁਲਾਕਾਤ ਹੁੰਦੀ ਆ ਅੰਕਿਤ ਕੁਸ਼ਵਾਹਾ ਦੇ ਨਾਲ, ਜੋ ਕਿ ਇਹਨਾਂ ਦੀ ਰਿਸ਼ਤੇਦਾਰੀ ਵਿੱਚੋਂ ਹੀ ਸੀ, ਇਸ ਦਾ ਦਿਓਰ ਲੱਗਦਾ ਸੀ। ਅੰਕਿਤ ਕੁਸ਼ਵਾਹਾ ਦਾ ਸਤਰੂਪਾ ਦੇ ਘਰ ਆਉਣਾ ਜਾਣਾ ਹੋ ਜਾਂਦਾ ਹੈ। ਇਹ ਦੋਨੋਂ ਦਿਓਰ ਭਰਜਾਈ ਹੁੰਦੇ ਆ। ਅੰਕਿਤ ਉਸ ਨੂੰ ਮਜ਼ਾਕ ਵਗੈਰਾ ਕਰਦਾ ਰਹਿੰਦਾ ਹੈ ਤੇ ਇਸ ਦੇ ਨਾਲ ਇਹਨਾਂ ਦੀ ਨੇੜਤਾ ਵੱਧ ਜਾਂਦੀ ਹੈ। ਹੁਣ ਇਹਨਾਂ ਦੇ ਵਿੱਚ ਪਿਆਰ ਹੋ ਜਾਂਦਾ ਤੇ ਹੁਣ ਇਹ ਇੱਕ ਦੂਜੇ ਦੇ ਨਾਲ ਸੰਬੰਧ ਬਣਾਉਣ ਲੱਗ ਜਾਂਦੇ ਆ। ਇੱਦਾਂ ਹੀ ਚੱਲਦਾ ਰਹਿੰਦਾ ਹੈ। ਜਤਿੰਦਰ ਜਦੋਂ ਖੇਤ ਗਿਆ ਹੁੰਦਾ ਤਾਂ ਜੋ ਅੰਕਿਤ ਸੀ ਉਹ ਇਸ ਦੇ ਘਰ ਆ ਜਾਂਦਾ ਤੇ ਕਈ ਵਾਰ ਜੋ ਸਤਰੂਪਾ ਸੀ ਉਹ ਵੀ ਉਸ ਨੂੰ ਮਿਲਣ ਚਲੀ ਜਾਂਦੀ ਸੀ। ਉੱਨੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਜਦੋਂ ਜਤਿੰਦਰ ਕੁਸ਼ਵਾਹਾ ਖੇਤ ਗਿਆ ਸੀ ਤਾਂ ਅੰਕਿਤ ਕੁਸ਼ਵਾਹਾ ਇਸ ਦੇ ਘਰ ਆ ਜਾਂਦਾ, ਇਸ ਦੀ ਪਤਨੀ ਸਤਰੂਪਾ ਦੇ ਕੋਲ। ਉਸ ਤੋਂ ਬਾਅਦ ਇਹ ਸੰਬੰਧ ਬਣਾਉਣ ਲੱਗਦੇ ਨੇ ਅਤੇ ਇਹਨਾਂ ਤੋਂ ਜੋ ਘਰ ਦਾ ਗੇਟ ਹੁੰਦਾ ਉਹ ਖੁੱਲ੍ਹਾ ਰਹਿ ਜਾਂਦਾ ਹੈ। ਉਧਰ ਪ੍ਰਿੰਸ ਖੇਡਦਾ ਖੇਡਦਾ ਇਹਨਾਂ ਦੇ ਘਰ ਆ ਜਾਂਦਾ ਹੈ ਤੇ ਜਦੋਂ ਉਹ ਕਮਰੇ ਦੇ ਵਿੱਚ ਆਉਂਦਾ ਹੈ ਤਾਂ ਇਹਨਾਂ ਦੋਨਾਂ ਨੂੰ ਉਹ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਹੈ। ਹੁਣ ਅੰਕਿਤ ਕੁਸ਼ਵਾਹਾ ਤੇ ਸਤਰੂਪਾ ਨੂੰ ਡਰ ਹੋ ਜਾਂਦਾ ਹੈ ਕਿ ਇਹ ਬੱਚਾ ਸਾਡਾ ਰਾਜ ਖੋਲ੍ਹ ਦੇਵੇਗਾ, ਸਾਡੀ ਬਦਨਾਮੀ ਹੋ ਜਾਏਗੀ, ਸਾਨੂੰ ਬਚਣ ਲਈ ਕੋਈ ਥਾਂ ਨਹੀਂ ਮਿਲੇਗੀ। ਇਸ ਲਈ ਬਿਹਤਰ ਹੈ ਕਿ ਉਸ ਤੋਂ ਪਹਿਲਾਂ ਹੀ ਕਿਉਂ ਨਾ ਇਸ ਦਾ ਕਤਲ ਕਰ ਦਿੱਤਾ ਜਾਵੇ। ਤੇ ਉਸੇ ਵਕਤ ਇਹ ਪ੍ਰਿੰਸ ਨੂੰ ਫੜਦੇ ਨੇ ਤੇ ਉਸ ਦੇ ਮੂੰਹ ਤੇ ਟੇਪ ਲਪੇਟ ਕੇ ਉਸ ਦੀਆਂ ਲੱਤਾਂ ਬਾਹਾਂ ਬੰਨ੍ਹ ਕੇ ਉਸ ਦਾ ਗਲ ਘੁੱਟ ਦਿੰਦੇ ਨੇ। ਗਲ ਘੁੱਟਣ ਤੋਂ ਬਾਅਦ ਉਸ ਦੀ ਲਾਸ਼ ਨੂੰ ਇਹ ਇੱਥੇ ਘਰ ਵਿੱਚ ਹੀ ਰੱਖ ਲੈਂਦੇ ਨੇ। ਜਦੋਂ ਫਿਰ ਹੁਣ ਰੌਲਾ ਪੈ ਜਾਂਦਾ ਹੈ, ਚਾਰੇ ਪਾਸੇ ਪ੍ਰਿੰਸ ਦੀ ਤਲਾਸ਼ ਹੋਣ ਲੱਗ ਜਾਂਦੀ ਹੈ ਤੇ ਹੁਣ ਇਹਨਾਂ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਪ੍ਰਿੰਸ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਅੰਕਿਤ ਕੁਸ਼ਵਾਹਾ ਦਾ ਦੋਸਤ ਹੁੰਦਾ ਛੋਟਾ ਗੁਪਤਾ, ਉਸ ਨੂੰ ਉਹ ਫੋਨ ਕਰਕੇ ਸਾਰੀ ਗੱਲਬਾਤ ਦੱਸਦਾ ਤੇ ਆਪਣੇ ਨਾਲ ਰਲਾਉਂਦਾ। ਇਹ ਰਾਤ ਨੂੰ ਪਹਿਲਾਂ ਤਾਂ ਰਜੇਸ਼ ਕੁਸ਼ਵਾਹਾ ਨੂੰ ਛੋਟਾ ਗੁਪਤਾ ਫੋਨ ਕਰਦਾ ਫਿਰੌਤੀ ਦੇ ਲਈ, ਤਾਂ ਜੋ ਪਰਿਵਾਰ ਵਾਲਿਆਂ ਨੂੰ ਤੇ police ਵਾਲਿਆਂ ਨੂੰ ਗੁੰਮਰਾਹ ਕੀਤਾ ਜਾਵੇ। ਉਸ ਤੋਂ ਬਾਅਦ ਅੱਧੀ ਰਾਤ ਨੂੰ ਇਹ ਪ੍ਰਿੰਸ ਦੀ ਲਾਸ਼ ਨੂੰ ਘਰੋਂ ਚੱਕ ਕੇ ਤਲਾਅ ਦੇ ਕੋਲੇ ਝਾੜੀਆਂ ਦੇ ਵਿੱਚ ਲੁਕੋ ਆਉਂਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸਾਡੇ ਤੱਕ ਕੋਈ ਨਹੀਂ ਪਹੁੰਚੇਗਾ। ਪਰ ਕਹਿੰਦੇ ਨੇ ਕਿ ਜਦੋਂ police ਆਪਣੀ ਆਈ ਤੇ ਆ ਜਾਂਦੀ ਹੈ, ਫੇਰ ਤਾਂ ਉਹ ਦੋਸ਼ੀ ਨੂੰ ਪਤਾਲ ਵਿੱਚੋਂ ਵੀ ਕੱਢ ਲੈਂਦੀ ਹੈ। police ਕੇਸ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਉਸ ਤੋਂ ਬਾਅਦ ਬਾਈ ਅਕਤੂਬਰ ਦੋ ਹਜ਼ਾਰ ਵੀਹ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੋਂ ਇਹਨਾਂ ਤਿੰਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ।
ਦੇਖਣਾ ਹੋਵੇਗਾ ਕਿ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਇੱਕ ਮਾਸੂਮ ਦੀ ਜਾਨ ਲੈ ਲਿੱਤੀ ਗਈ, ਜਿਸ ਨੂੰ ਪਤਾ ਵੀ ਨਹੀਂ ਸੀ ਕਿ ਉਸ ਦਾ ਕਸੂਰ ਕੀ ਹੈ, ਉਸ ਦਾ ਜੁਰਮ ਕੀ ਹੈ, ਜਿਸ ਦੇ ਬਦਲੇ ਉਸ ਨੂੰ ਐਡੀ ਵੱਡੀ ਸਜ਼ਾ ਦਿੱਤੀ ਜਾ ਰਹੀ ਹੈ, ਕਿਸ ਕਾਰਨ ਉਸ ਦਾ ਕਤਲ ਕੀਤਾ ਜਾ ਰਿਹਾ। ਤੇ ਇੱਧਰ ਸਤਰੂਪਾ ਤੇ ਅੰਕਿਤ ਨੇ ਆਪਣਾ ਮਾੜਾ ਕਰਮ ਛੁਪਾਉਣ ਦੇ ਲਈ ਉਹ ਕਰ ਦਿੱਤਾ ਜਿਸ ਦੇ ਨਾਲ ਇੱਕ ਮਾਸੂਮ ਦੀ ਜ਼ਿੰਦਗੀ ਤਾਂ ਖਤਮ ਹੋਈ ਹੈ, ਪਰ ਉਸ ਦੇ ਨਾਲ ਨਾਲ ਇਹਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਕਿਉਂਕਿ ਅਦਾਲਤ ਵੱਲੋਂ ਜੋ ਇਹਨਾਂ ਨੇ ਜੁਰਮ ਕੀਤਾ ਉਸ ਦੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੀ ਦਿੱਤੀ ਜਾਏਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।